ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਬਾਈ ਹਰਭਜਨ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਘਰੇਲੂ ਪਸ਼ੂ ਨੇ ਤੇ ਘਰੇਲੂ ਇਹ ਮਿੱਤਰੋ ਵੀਡੀਓ, ਕੋਈ ਵਪਾਰ ਦਾ ਬਾਈ ਦਾ ਕੰਮ ਨਹੀਂ। ਤੇ ਜਿਹੜੀ ਪੂਰੀ ਵੈਸੇ ਜਾਣਕਾਰੀ ਤਾਂ ਬਾਈ ਤੋਂ ਲਵਾਂਗੇ। ਪਹਿਲਾਂ ਤੁਹਾਨੂੰ ਮੱਝ ਬਾਰੇ, ਮੱਝ ਦਿਖਾ ਦਈਏ ਇਸ ਵੀਡੀਓ ਦੇ ਵਿੱਚ। ਜੇ ਆਪਾਂ ਗੱਲ ਕਰੀਏ ਮਿੱਤਰੋ, ਥਣ ਲੇਵੇ ਦੀ ਸਾਫ਼ ਹੈ ਤੇ ਸੂਣ ਦੇ ਵਿੱਚ ਕੁਝ ਦਿਨ ਬਾਕੀ ਹੈ ਤੇ ਥਣਾਂ ਦੀ ਬਣਤਰ ਵੀ ਸੋਹਣੀ ਹੈ ਤੇ ਕੱਦ ਮਿੱਤਰੋ ਦਰਮਿਆਨਾ, ਕੋਈ ਬਹੁਤਾ ਵੱਡਾ ਨਹੀਂ ਤੇ ਕੋਈ ਬਾਹਲਾ ਛੋਟਾ ਵੀ ਨਹੀਂ, ਕਿਉਂਕਿ ਹਰ ਚੀਜ਼ ਦਾ ਦੱਸਣ ਦਾ ਆਪਣਾ ਮਿੱਤਰੋ ਫਰਜ਼ ਬਣਦਾ, ਤਾਂ ਜੋ ਕੋਈ ਵੀ ਭਰਾ ਦੂਰੋਂ ਚੱਲ ਕੇ ਆ ਜਾਏ ਤੇ ਮੁੜ ਕੇ ਨਾ ਜਾਵੇ। ਤੇ ਕਿੰਨੇ ਕੁ ਦਿਨ ਰਹਿੰਦੇ ਆ, ਕਿੰਨਾ ਕੁ ਦੁੱਧ ਸੀ, ਇਹਦੀ ਗੱਲਬਾਤ ਕਰਾਂਗੇ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਇੱਧਰ ਨੂੰ ਤੋਰ ਦਿਓ। ਸੋ ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਮਿੱਤਰੋ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰੋ। ਤੇ ਮੋੜ ਲੈ ਜੀ, ਤੋਰੀ ਬਣਾ। ਚਲੋ ਜੀ, ਫਿਰ ਆਪਾਂ ਕਹਿੰਦੇ ਵੀ ਘਰੇਲੂ ਵੀਡੀਓ ਆ ਮਿੱਤਰੋ, ਤਿਆਰ ਹੁੰਦੀ ਆ ਰਹੀ ਹੈ ਤੇ ਹਜੇ ਮੇਰਾ ਅੰਦਾਜ਼ਾ ਤਾਂ ਵੀ 5-4 ਦਿਨ ਲੈ ਜੂਗੀ ਤੇ ਪਹਿਲਾਂ ਮਗਰੋਂ ਪਸ਼ੂ ਮਿੱਤਰੋ ਕਦੋਂ ਵੀ ਸੂ ਸਕਦਾ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਆਪਣਾ ਨਾਮ ਹੈਗਾ ਹਰਭਜਨ ਸਿੰਘ।
ਹਾਂਜੀ।
ਇਹ ਜਿਹੜਾ ਘਰ ਆ ਤੁਹਾਡਾ ਕਿੱਥੇ ਜਿਹਾ ਪਿੰਡ ਦੇ ਕੋਠਾ ਗੁਰੂ ਦੇ?
ਇਹ ਗੁਰਦੁਆਰਾ ਸਾਹਿਬ ਦੇ ਕੱਸੀ ਦੇ ਉੱਤੇ ਉੱਪਰ ਆਈ ਆਪਣੇ।
ਠੀਕ ਹੈ, ਲਿੰਕ ਰੋਡ ਆਉਂਦੀ ਆ ਤੁਹਾਨੂੰ?
ਹਾਂਜੀ, ਲਿੰਕ ਰੋਡ ਆਉਂਦਾ ਜੀ, ਖੇਤਾਂ ਵਾਲੀ ਸਾਈਡ ਜੀ।
ਖੇਤਾਂ ਵਾਲੀ ਸਾਈਡ। ਓਕੇ, ਇਹ ਜਿਹੜੀ ਆਪਾਂ ਝੋਟੀ ਦਿਖਾਈ ਆ ਹਨਾ, ਇਹਦਾ ਸੂਆ?
ਹਾਂਜੀ, ਇਹ ਦੂਜਾ ਸੂਆ ਕੱਟੀ ਹੈ ਜੀ।
ਦੂਜੇ ਸੂਏ ਸੂੰਦੀ ਆ ਤੇ ਘਰ ਦੀ ਹੈ ਜੀ?
ਹਾਂਜੀ। ਘਰ ਦੀ ਝੋਟੀ ਹੈ ਜੀ ਆਪਣੀ।
ਤੇ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ?
ਪਹਿਲੇ ਸੂਏ 12 ਲੀਟਰ ਦੁੱਧ ਕੱਢਿਆ ਜੀ ਇਹਨੇ।
12।
ਹਾਂਜੀ।
ਤੇ ਕਿੰਨੇ ਕੁ ਦਿਨ ਰਹਿੰਦੇ ਨੇ?
ਹਜੇ ਇਹਦੇ 4 ਕੁ ਦਿਨ ਰਹਿ ਗਏ ਜੀ, 4-5 ਦਿਨ।
4-5 ਦਿਨ।
ਹਾਂਜੀ।
ਮੁੱਲ ਕੀ ਕਰਤਾ ਜੀ?
ਇੱਕ ਤੀਹ ਕਰਦੇ ਜੀ।
1.30।
ਹਾਂਜੀ ਹਾਂਜੀ, ਪੂਰਾ ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਹੋ ਜੂ? ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
94646
94646 19587।
19587।
ਇਹਦੇ ਗਾਹਾਂ ਟੀਕਾ ਕਿਹੜਾ ਲੱਗਿਆ ਵਾ?
ਇਹ 29 ਦਾ ਟੀਕਾ ਭਰਾਇਆ ਵਾ ਜੀ ਇਹਦੇ।
M29 ਦਾ।
ਹਾਂਜੀ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਕਰੋ ਬਾਈ ਦੇ ਨਾਲ ਸੰਪਰਕ। ਤੇ ਵਜਨ ਸਿਹਤ ਪੱਖੋਂ, ਸਰੀਰ ਪੱਖੋਂ ਬਹੁਤ ਸੋਹਣੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।